HLDB ਦੇ ਮੰਨ ਕੇ ਚਲੋ ਜਦੋਂ 40 1 16, 40 1 20 ਇਹਨਾਂ ਦਾ ਇੱਕ ਬੈਚ ਆਇਆ ਸੀਗਾ ਡੈਨਮਾਰਕ ਚੋਂ ਢੱਠਿਆਂ ਦਾ। ਉਹਨਾਂ 'ਚ ਦੋ HLDB ਨੇ ਪਹਿਲਾਂ ਛਾਂਟ ਕੇ ਲੈ ਲਏ ਸੀ, ਜਿਹਨਾਂ ਦਾ ਵਧੀਆ ਰਿਕਾਰਡ ਸੀ।
ਸਵਾਗਤ ਆ ਦੋਸਤੋ PB29 Dhudike channel ਤੇ। ਅੱਜ ਆਪਾਂ ਪਹੁੰਚੇ ਆ ਡਾਕਟਰ ਅਮਨਦੀਪ ਜੀ ਗੋਲੂ ਦੇ ਫਾਰਮ ਦੇ ਉੱਤੇ। ਉਹਨਾਂ ਕੋਲੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜਾਣੀ ਦੀ ਬਰੀਡ ਘਰੇ ਤਿਆਰ ਕੀਤੀ ਹੋਈ ਆ। ਇਸ ਬਰੀਡ ਦੇ ਵਿੱਚ ਉਹਨਾਂ ਨੇ ਇੱਕ ਜਿਹੜਾ ਨਗ ਵੇਚਣਾ, ਆਪਾਂ ਉਹਦੇ ਬਾਰੇ ਜਾਣਕਾਰੀ ਇਹਨਾਂ ਤੋਂ ਲਵਾਂਗੇ। ਤੇ ਬਾਕੀ ਇਹਨਾਂ ਦੇ ਚਲੋ ਮਹਾਰਾਜ ਦੀ ਕਿਰਪਾ, ਬਹੁਤ ਸੋਹਣੇ ਨਗ ਇਹਨਾਂ ਦੇ ਤਿਆਰ ਕੀਤੇ ਹੋਏ ਆ। ਤੇ ਡਾਕਟਰ ਸਾਹਿਬ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਮੇਰੇ ਕੋਲੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਆ ਤੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸਵਾਗਤ ਆ ਜੀ।
ਧੰਨਵਾਦ ਡਾਕਟਰ ਸਾਹਿਬ ਜੀ। ਸੋ ਡਾਕਟਰ ਸਾਹਿਬ ਜੀ, ਆਪਣੀ ਜਿਵੇਂ ਇਹ ਆਪਾਂ ਵੱਛੀ ਸੇਲ ਕਰਨੀ ਆ ਆਹ ਵੈੜ?
ਹਾਂਜੀ ਹਾਂ, ਪਹਿਲਣ ਵੈੜ ਆ ਜੀ। ਇਹ ਜਿਹੜਾ ਆਪਣੀ HLDB ਦੇ ਵਿੱਚ ਡੈਨਮਾਰਕ ਤੋਂ ਦੋ ਢੱਠੇ ਆਏ ਸੀਗੇ ਜੀ।
ਅੱਛਾ ਜੀ।
ਉਹਨਾਂ ਦੀ ਆਪਣੇ ਕੋਲੇ ਬਾਇਓਡਾਟਾ ਵੀ ਹੈਗਾ ਸਾਰਾ ਜਿਹੜੀਆਂ, ਤੇ ਇਹ ਵੈੜ ਆਪਣੀ ਉਹਨਾਂ ਦੇ ਸੀਮਨ ਦੀ ਹੈ, ਜਿਹੜਾ ਇਹਦੇ ਲੱਗਾ ਵਾ ਉਹ ਆਕਾਸ਼ਦੀਪ ਲੱਗਾ ਵਾ।
ਆਕਾਸ਼ਦੀਪ ਲੱਗਾ ਜੀ। ਤੇ ਪਹਿਲੇ ਸੂਏ ਜਣ ਦੀ ਇਹਦੀ ਉਮਰ ਕਿੰਨੀ ਕੁ ਹੋ ਗਈ ਡਾਕਟਰ ਸਾਹਿਬ ਜੀ?
ਤਕਰੀਬਨ ਇਹ ਵੀਰੇ 2 ਸਾਲਾਂ ਤੋਂ ਘੱਟ ਘੱਟ ਆ।
ਹਾਈਟ ਹੂਈਟ ਬਹੁਤ ਕਰ ਗਈ ਹੈ ਨਾ ਜੀ।
ਤੇ ਇਹ ਉਹ ਜਿਹੜੇ ਜਾਣੀ ਕਿ ਇਹਨੇ ਜਿਹੜਾ ਡੈਨਮਾਰਕ ਦੇ ਜਿਹੜੇ ਉਹ ਢੱਠੇ ਸੀਗੇ, ਹੋਰ ਵੀ ਜਾਣੀ ਸੀਮਨ ਲੱਗਾ, ਉਹ ਡਿਵੈਲਪਮੈਂਟ ਬਹੁਤ ਕੀਤੀ ਉਹਨਾਂ ਨੇ।
ਲੱਤਾਂ ਲੁੱਤਾਂ ਵੀ ਬਹੁਤ।
ਹਾਂ, ਇਹਦਾ ਹੁਣ ਤਕਰੀਬਨ ਆਪਣੇ ਦੀ ਇੱਕ ਮਹੀਨਾ ਦਾ ਪਿਆ ਵਾ। ਸੇਲ ਕਰਨ ਦਾ ਮਤਲਬ ਇਹ ਵੀ ਇੱਕ ਤਾਂ ਆਪਣੇ ਕੋਲ ਥਾਂ ਹੈ ਨਹੀਂ, ਇੱਕ ਜੇ ਮਹੀਨਾ ਆਪਾਂ ਪਹਿਲਾਂ ਸੇਲ ਕਰਾਂਗੇ, ਅਗਲੇ ਦੇ ਜੀ ਲਾਊਗੀ, ਆਪਦੇ ਹਿਸਾਬ ਨਾਲ ਫੀਡ ਜਿਹੜਾ ਹੋਊਗਾ ਉਹ ਸਾਰਾ ਕੁਝ ਕਰ ਸਕਦਾ ਹਨਾ, ਤੇ ਵਧੀਆ ਤਿਆਰ ਹੋ ਜੂਗੀ।
ਹਾਂ, ਜਗ੍ਹਾ ਹੈ ਨਹੀਂ।
ਜੇ ਉਹ ਇਹਨੂੰ ਮੰਨ ਕੇ ਚੱਲੋ ਜਿਹੜਾ ਗਾਈਆਂ 'ਚ ਸਾਹਮਣੇ ਬਹੁਤ ਬਰੀਡਰ ਹੈਗੇ ਜਿਹੜੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਲੇਵਾ ਬਹੁਤ ਵਧੀਆ ਤੇ ਜੜਦਾਰ ਹੋਊਗਾ।
ਹਾਂ, ਲੇਵਾ। ਹਾਂਜੀ, ਆਪਾਂ ਜਿਵੇਂ ਦੇਖਦੇ ਆ ਡਾਕਟਰ ਸਾਹਿਬ ਕੋਲੇ ਥਾਂ ਦੀ ਤੰਗੀ ਆ, ਇਸ ਕਰਕੇ ਜੇ ਗਾਂ ਕੋਈ ਜਾਨਵਰ ਸੂੰਦਾ ਹਨਾ, ਉਹਦੇ ਬੱਚੇ ਦੀ ਪ੍ਰੋਬਲਮ ਆਉਂਦੀ ਰੱਖਣ ਦੀ, ਸਾਂਭ ਸੰਭਾਲ ਦੀ, ਤਾਂ ਕਰਕੇ ਗਾਂ ਡਾਕਟਰ ਸਾਹਿਬ ਕਹਿੰਦੇ ਵੀ ਸੇਲ ਕਰਨੀ ਆ। ਡਾਕਟਰ ਸਾਹਿਬ, ਲੇਵਾ ਲੂਵਾ ਜਾਣੀ ਦੀ ਵਧੀਆ ਬਣਾਊ, ਠੰਡੀ ਸੀਲ ਵੀ ਨਿਕਲੂ ਹਨਾ ਊਂ ਤਾਂ ਪੂਰੀ।
ਹਾਂਜੀ ਹਾਂਜੀ, ਉਸ ਤਰ੍ਹਾਂ ਕੋਈ ਨਹੀਂ, ਉਸ ਤਰ੍ਹਾਂ ਦਾ ਜਿਵੇਂ ਮਰਜ਼ੀ ਦੇ ਹੱਥ ਕਰੀ ਚਲੋ।
ਹਾਂ।
HF ਚ ਵੀਰੇ ਸਾਰੀਆਂ ਹੀ ਠੰਡੀਆਂ ਹੀ ਹੁੰਦੀਆਂ, ਤੇ ਜਿਹੜੇ ਆਪਾਂ ਮੰਨ ਕੇ ਪਿਓਰ ਚ ਆ ਜਾਂਦੀ ਹੈ ਨਾ, ਠੰਡੀਆਂ ਹੀ ਹੁੰਦੀਆਂ। ਉਹ ਟਾਈਮ ਗਏ ਵੀ ਐਵੇਂ ਕੋਈ ਬਣਾਈ ਜਾਵੇ ਵੀ ਇਹ ਲੱਤਾਂ ਮਾਰਨੀਆਂ ਜਾਂ ਕੁਛ, ਉਹ ਉਸ ਤਰ੍ਹਾਂ ਦਾ ਟਾਈਮ ਲੰਘ ਗਏ।
ਹਾਂ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਹਨਾ ਜੀ, ਜਿਵੇਂ ਲੱਤਾਂ ਲੁੱਤਾਂ ਪੂਰੀਆਂ ਮਜ਼ਬੂਤ ਆ ਇਹਦੇ।
ਇਹ ਵੀਰੇ ਜਿਹੜੇ ਨਾ HLDB ਦੇ ਮੰਨ ਕੇ ਚਲੋ ਜਦੋਂ 40 1 16, 40 1 20 ਇਹਨਾਂ ਦਾ ਇੱਕ ਬੈਚ ਆਇਆ ਸੀਗਾ ਡੈਨਮਾਰਕ ਚੋਂ ਢੱਠਿਆਂ ਦਾ। ਉਹਨਾਂ 'ਚ ਦੋ HLDB ਨੇ ਪਹਿਲਾਂ ਛਾਂਟ ਕੇ ਲੈ ਲਏ ਸੀ, ਜਿਹਨਾਂ ਦਾ ਵਧੀਆ ਰਿਕਾਰਡ ਸੀ। ਉਹ ਹੁਣ ਜਾਣੀ ਕਿ ਉਹ ਉੱਥੇ ਥੋੜੀ ਜਿਹੀ ਉਹਨਾਂ ਨੂੰ ਬਰੂਸੀਲੈਸ ਦੀ ਪ੍ਰੋਬਲਮ ਆ ਕਰਕੇ ਉਹ ਸੀਮਨ ਵੀ ਮਿਲ ਨਹੀਂ ਰਿਹਾ ਸੀ। ਪਹਿਲੀਆਂ ਪਹਿਲੀਆਂ 'ਚ ਆਪਾਂ ਇਹ ਲੈ ਕੇ ਲਾਏ ਸੀਗੇ, ਲਿਆ ਕੇ ਲਾਇਆ ਸੀ, ਉਹਨਾਂ ਦਾ ਜਿਹੜਾ ਰਿਜ਼ਲਟ ਸੀਗਾ ਉਹ ਬਰੀਡ ਅਪ ਦਾ, ਦੁੱਧ ਅਪ ਦਾ ਬਹੁਤ ਵਧੀਆ ਰਿਹਾ।
ਤੇ ਇੱਕ ਵਾਰੀ ਖੋਲ ਕੇ ਇੱਧਰ ਤੋਰ ਕੇ ਦਿਖਾਓਗੇ ਜੀ ਆਪਣੇ ਦਰਸ਼ਕਾਂ ਨੂੰ, ਗਾਂ ਇੱਧਰ ਬਾਹਰ ਕੱਢ ਲਗੇ ਜੀ ਆਪਾਂ।
ਹਾਂਜੀ ਹਾਂ, ਜ਼ਰੂਰ ਜੀ।
ਹਾਈਟ ਹੂਈਟ ਤਾਂ ਬਹੁਤ ਸੋਹਣੀ ਕਰ ਗਈ ਹੈ ਜੀ। ਤੇ ਕਿੰਨੇ ਕੁ ਦਿਨ ਰਹਿੰਦੇ ਜੀ ਇਹਦੇ ਸੂਣ ਦੇ ਵਿੱਚ?
ਇਹ 'ਚ ਹਜੇ ਤਕਰੀਬਨ ਤਕਰੀਬਨ ਮਹੀਨੇ ਦੇ ਨੇੜੇ ਰਹਿੰਦਾ ਵੀਰੇ।
ਅੱਛਾ ਜੀ।
ਠੀਕ ਹੈ ਜੀ। ਜਾਣੀ ਦੀ ਮਹੀਨੇ ਨੇੜੇ ਰਹਿੰਦਾ। ਗਾਂ ਜਿਹੜਾ ਅਗਲਾ ਸੀਮਨ ਇਹਦੇ ਲੱਗਿਆ ਹੋਇਆ ਦੱਸੋ ਜੀ, ਉਹ ਕਿਹਦਾ ਤੁਸੀਂ ਦੱਸਿਆ ਸੀ ਉਦੋਂ?
ਆਕਾਸ਼ਦੀਪ ਦਾ ਜੀ।
ਆਕਾਸ਼ਦੀਪ ਦਾ। ਇਹ ਵੀ ਜਾਣੀ ਦੀ ਵਧੀਆ ਸੀਮਨ ਹੈ, ਪੂਰੀ ਡਿਮਾਂਡ ਇਹਦੀ ਵੀ।
ਚੰਗੇ ਸੀਮਨਾਂ ਚ ਆ ਜੀ।
ਠੀਕ ਹੈ ਜੀ। ਤੇ ਇਹ ਆਪਣੇ ਘਰ ਦੀ ਆ?
ਇਹ ਆਪਣੇ ਘਰ ਦੀ, ਇਹਦੀ ਮਾਂ ਵੀ ਘਰ ਦੀ ਜਾਣੀ ਕਿ ਵਹਿੜ ਸੀਗੀ ਗਾਂ, ਉਹ ਤੋਂ ਇਹ ਆਈ ਆ ਗਾਂ। ਹੁਣ ਜਿਹੜਾ ਆਪਣਾ ਵੇਚਣ ਦਾ ਕਾਰਨ ਆ, ਉਹ ਇੱਕ ਤਾਂ ਗਰਮੀ ਜ਼ਿਆਦੇ ਕਰਕੇ ਤੇ ਇੱਕ ਵੀਰੇ ਵੀ ਜਿਹੜਾ ਆਪਣੇ ਕੋਲ ਥਾਂ ਦੀ ਪ੍ਰੋਬਲਮ ਆ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀਗਾ ਜੀ?
ਤਕਰੀਬਨ ਜੀ ਉਹਦੇ ਥੱਲੇ 25 ਕਿਲੋ ਦੁੱਧ ਸੀਗਾ।
ਠੀਕ ਹੈ ਜੀ। ਰੇਟ ਰੂਟ ਫਿਰ ਇਹਦਾ ਆਪਾਂ ਹੁਣ ਵੀਡੀਓ ਦੇ ਵਿੱਚ ਹੀ ਕਰਾਂਗੇ ਦੱਸੋ।
ਹਾਂਜੀ, ਕੋਈ ਗੱਲ ਨਹੀਂ ਜੀ। ਪਤਾ ਕੀ ਆ, ਰੇਟ ਕਰਨ ਦਾ ਮਕਸਦ ਇਹ ਆ ਵੀ ਆਪਾਂ ਨੂੰ ਜਿਹੜਾ ਚਾਹਵਾਨ ਉਹੀ ਫੋਨ ਲਾਵੇ, ਲਾਊਗਾ ਜਿਹਨੂੰ ਲੱਗਾ ਵੀ ਹਾਂ ਜਿਹਦੀ ਕੁਆਲਿਟੀ ਬਾਰੇ ਪਤਾ ਜਾਂ ਇਹਦੇ ਬਰੀਡ ਕੱਟ ਜਾਂ ਹੱਡਾਂ ਦੇ ਜਾਂ ਇਹਦੀ ਬਣਤਰ ਬਾਰੇ ਪਤਾ, ਉਹੀ ਆ।
ਬਣਤਰ ਢਾਂਚੇ ਬਾਰੇ ਪਤਾ।
ਜਿਹੜਾ ਮੰਨ ਕੇ ਚਲੋ ਆਪਾਂ ਰੇਟ ਨਹੀਂ ਕਰਦੇ, ਫਿਰ ਮੁੜ ਕੇ ਇਹ ਹੁੰਦਾ ਵੀ ਉਹ ਆਪਾਂ ਨੂੰ ਤੰਗ ਪਰੇਸ਼ਾਨੀ ਵਾਲੀ ਗੱਲ ਹੋ ਜਾਂਦੀ।
ਹਾਂ, ਕਨਫਿਊਜ਼ਨ ਹੀ ਰਹਿੰਦੀ। ਤੇ ਡਾਕਟਰ ਸਾਹਿਬ ਜੀ, ਫਿਰ ਰੇਟ ਆਪਾਂ ਇਹਦਾ ਕਰ ਹੀ ਦਈਏ ਜੇ ਵੀਡੀਓ ਦੇ ਵਿੱਚ ਹੁਣ।
ਹਾਂਜੀ ਹਾਂ, ਆਪਾਂ ਇਹਦਾ 1.35 ਲੈਣਾ ਜੀ।
1.35 ਜਾਣੀ ਦੀ। ਮਾਣ ਤਾਣ ਕੋਈ ਥੋੜਾ ਬਹੁਤਾ?
ਹਾਂਜੀ, ਉਹ ਤਾਂ ਹੁੰਦਾ ਹੀ ਆ ਜੀ, ਉਹ ਤਾਂ ਆਪਾਂ ਜਦੋਂ ਵੀ ਹੁੰਦਾ ਹੈਗਾ।
ਠੀਕ ਹੈ ਜੀ ਮਿੱਤਰੋ, 1,35,000 ਡਾਕਟਰ ਸਾਹਿਬ ਨੇ ਇਹਦਾ ਰੇਟ ਕੀਤਾ ਵਾ। ਜਾਣੀ ਦੀ ਗਾਂ ਦੀ ਕੁਆਲਿਟੀ ਤੋਂ ਤੁਹਾਨੂੰ ਆਪਾਂ ਸਾਰੀ ਦਿਖਾਤੀ ਆ, ਦੇਖ ਲਓ ਹੱਡਾਂ ਪੈਰਾਂ ਦੀ ਵੀ ਮਜ਼ਬੂਤ ਆ। ਤੇ ਇੱਕ ਮਹੀਨਾ ਪੂਰਾ ਰਹਿੰਦਾ ਸੀ ਸੂਣ ਦੇ ਵਿੱਚ?
ਇੱਕ ਮਹੀਨਾ ਪੂਰਾ ਰਹਿੰਦਾ ਜੀ।
ਇੱਕ ਮਹੀਨਾ ਪੂਰਾ ਰਹਿੰਦਾ ਮਿੱਤਰੋ ਸੂਣ ਦੇ ਵਿੱਚ। ਤੇ ਸੀਮਨ ਬਾਰੇ ਵੀ ਜਾਣਕਾਰੀ ਦਿੱਤੀ ਹੈ। ਡਾਕਟਰ ਸਾਹਿਬ ਜੀ, ਇੱਕ ਵਾਰੀ ਫੋਨ ਨੰਬਰ ਤੇ ਲੋਕੇਸ਼ਨ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਹਾਂਜੀ, 96535 10567 ਜੀ।
ਠੀਕ ਹੈ ਜੀ।
ਇਹ ਮੇਰਾ ਫੋਨ ਨੰਬਰ ਆ। ਪਿੰਡ ਮੇਰਾ ਦਖਾਣਵੱਧ ਆ ਜੀ।
ਠੀਕ ਹੈ ਜੀ। ਦਖਾਣਵੱਧ ਆਪਣਾ ਕਿੱਥੇ ਕੁ ਪੈ ਜਾਂਦਾ ਜੀ?
ਇਹ ਇਧਰੋਂ ਜੇ ਮੋਗੇ ਵਾਲੇ ਪਾਸੇ ਹੋਈਏ, ਡਾਲਾ ਦਖਾਣਵੱਧ ਵਾਲੇ ਪਾਸੇ ਹੋਈਏ, ਜੱਤਵਾਲ Dhudike ਤੇ ਦਖਾਣਵੱਧ ਆ ਜਾਂਦਾ।
ਠੀਕ ਹੈ ਜੀ।
ਹਾਂਜੀ, ਜੇ ਬਰਨਾਲੇ ਵਾਲੀ ਸਾਈਡ ਆਈਏ ਫਿਰ ਬੁੱਟਰ ਤੋਂ ਦਖਾਣਵੱਧ ਆ ਜਾਂਦਾ।
ਬੁੱਟਰ ਤੋਂ ਤਖਾਣਵੱਧ ਆ ਸਕਦੇ। ਗਾਂ ਦਾ ਢਾਂਚਾ ਢੂੰਚਾ ਤੁਸੀਂ ਦੇਖ ਲਓ, ਥਣ ਲੇਵਾ ਆਪਾਂ ਤੁਹਾਨੂੰ ਸਾਰਾ ਦਿਖਾਤਾ, ਜਾਣਕਾਰੀ ਵੀ ਸਾਰੀ ਦਿੱਤੀ ਆ। ਡਾਕਟਰ ਸਾਹਿਬ ਨੇ ਫੋਨ ਨੰਬਰ ਵੀ ਆਪਣਾ ਦੇਤਾ ਗੋਲੂ ਜੀ ਨੇ। ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਡਾਕਟਰ ਸਾਹਿਬ ਨੂੰ ਫੋਨ ਕਰ ਲਿਓ। ਤੇ ਵੀਰ ਮੇਰਾ ਵੀ ਫੋਨ ਉਹੀ ਕਰਿਓ ਜਿਹਨੂੰ ਜਾਣੀ ਦੀ ਰੇਟ ਬਾਰੇ ਲੱਗਿਆ ਵੀ ਜਾਇਜ਼ ਆ, ਤੇ ਥੋੜਾ ਜਿਹਾ ਮਾਣ ਤਾਣ ਡਾਕਟਰ ਸਾਹਿਬ ਦਾ ਵੀ ਕਰ ਦਾਂਗੇ, ਉਹ ਜਾਇਜ਼ ਹੁੰਦਾ ਵਾ। ਡਾਕਟਰ ਸਾਹਿਬ ਦੇ ਫਾਰਮ ਤੋਂ ਨਾ ਆਪਾਂ ਜਿਹੜੀ ਪਿਛਲੀ ਵਾਰੀ ਇੱਕ ਵੀਡੀਓ ਪਾਈ ਸੀਗੀ 1875 ਦੀ ਸੀਗੀ, ਉਹ ਜਿਹੜੀ ਮੱਝ ਵੇਚੀ ਸੀਗੀ, ਉਹ ਆ ਬਾਈ ਜੀ ਲੈ ਕੇ ਗਏ ਸੀਗੇ। ਤੇ ਆਪਾਂ ਇਹਨਾਂ ਤੋਂ ਫੀਡਬੈਕ ਲੈਣਾ। ਬਾਈ ਜੀ, ਕਿਵੇਂ ਸੀ ਉਹ ਮੱਝ ਦਾ ਰਿਕਾਰਡ ਕਿਵੇਂ ਰਿਹਾ? ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਉਵੇਂ ਹੀ ਨਿਕਲਿਆ ਜਾਂ ਫਰਕ ਨਿਕਲਿਆ ਉਹਦਾ?
ਉਹ ਇਹਨਾਂ ਨੇ ਕਿਹਾ ਸੀ ਉਹੀ 19 ਨਹੀਂ 21 ਨਿਕਲੀ।
21 ਨਿਕਲੀ, ਹਾਂਜੀ।
ਹਾਂਜੀ ਹਾਂਜੀ।
ਇਹੀ ਹੁੰਦੀ ਵੱਡੀ ਗੱਲ ਹੀ, ਕਈ ਵਾਰੀ ਕਹਿਣ 'ਚ ਕੁਝ ਹੋਰ ਨਿਕਲਦਾ ਜਾਨਵਰ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਅਦ 'ਚ ਕੋਈ ਹੋਰ ਗੱਲ ਨਿਕਲਦੀ ਆ। ਕਿਵੇਂ ਲੱਗੀ ਗਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ।